ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਾਮ ਨੂੰ ਇੱਕ ਬਹੁਤ ਹੀ ਦੁਖਦਾਈ ਖਬਰ ਟੈਲੀਵਿਜ਼ਨ ਦੇ ਮਾਧਿਅਮ ਦੇ ਰਾਹੀਂ ਔਰ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਮੁੱਚੇ ਸੰਸਾਰ ਵਿੱਚ ਵਸਦੀਆਂ ਹੋਈਆਂ ਸਿੱਖ ਸੰਗਤਾਂ ਨੇ ਸੁਣੀ ਹੈ, ਪੜ੍ਹੀ ਹੈ, ਜੋ ਕਿ ਬਹੁਤ ਦੁਖੀ ਮਨ ਦੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜਿਨ੍ਹਾਂ ਦੇ ਬੱਚਿਆਂ ਤੇ ਪਰਿਵਾਰ ਤੇ ਕਮੈਂਟ ਕਰਦਿਆਂ ਹੋਇਆਂ ਗੰਦੇ ਜਿਹੜੇ ਸ਼ਬਦ ਸਨ ਉਹ ਵਰਤੇ ਗਏ ਔਰ ਜਿਸ ਤੋਂ ਦੁਖੀ ਹੋ ਕੇ, ਇਸ ਜਲਾਲਤ ਤੋਂ ਦੁਖੀ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਜਿਹੜਾ ਆਪਣਾ ਅਸਤੀਫਾ ਹੈ ਉਹ ਜਥੇਦਾਰ ਦੀ ਪਦਵੀ ਤੋਂ ਦਿੱਤਾ ਔਰ ਆਪਣਾ ਉਹਨਾਂ ਨੇ ਅਸਤੀਫਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਕੀਤਾ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਹਨਾਂ ਨੇ ਆਪਣਾ ਅਸਤੀਫਾ ਭੇਜਿਆ। ਜੋ ਟਿੱਪਣੀਆਂ ਉਹਨਾਂ ਤੇ ਕੀਤੀਆਂ ਗਈਆਂ ਨੇ, ਉਹਨਾਂ ਦੇ ਬੱਚਿਆਂ ਤੇ ਕੀਤੀਆਂ ਗਈਆਂ ਨੇ, ਪਰਿਵਾਰ ਤੇ ਕੀਤੀਆਂ ਗਈਆਂ ਨੇ, ਅਸੀਂ ਕੱਲ੍ਹ ਦੀ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ ਸੀ ਕਿ ਮੇਰੇ ਬੱਚਿਆਂ ਤੱਕ ਦੀ ਵੀ ਵਿਦੇਸ਼ਾਂ ਦੇ ਵਿੱਚ ਰੇਕੀ ਕੀਤੀ ਗਈ ਕਿ ਬੱਚੇ ਕਿੱਥੇ ਰਹਿੰਦੇ ਨੇ, ਕੀ ਕਰਦੇ ਨੇ, ਉਹਨਾਂ ਦੇ ਕੋਲ ਕੀ ਕੀ ਹੈ। ਇਹ ਆਪ ਸਰਬੱਤ ਸੰਗਤਾਂ ਨੇ ਸੁਣਿਆ ਔਰ ਉਸ ਸ਼ਖਸ ਵੱਲੋਂ, ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਲਗਾਤਾਰ ਕੋਈ ਨਾ ਕੋਈ ਪੋਸਟਾਂ ਪਾ ਕੇ ਤੇ ਸਿੰਘ ਸਾਹਿਬ ਜੀ ਨੂੰ ਜਲੀਲ ਕਰਨ ਦਾ ਜਿਹੜਾ ਯਤਨ ਸੀ ਉਹ ਬਾਦਸਤੂਰ ਜਾਰੀ ਜਾਰੀ ਉਹ ਜਾਰੀ ਹੈ। ਦਾਸ ਸੇਵਾਦਾਰ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਆਦੇਸ਼ ਕਰਦਾ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਅਸਤੀਫਾ ਹੈ ਉਹ ਨਾ ਮਨਜ਼ੂਰ ਕੀਤਾ ਜਾਏ, ਉਹ ਮਨਜ਼ੂਰ ਨਹੀਂ ਕਰਨਾ ਚਾਹੀਦਾ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਪੀਲ ਕਰਦਾ ਹੈ ਕਿ ਉਹ ਆਪਣੇ ਦਿੱਤੇ ਹੋਏ ਇਸ ਇਸ ਸੇਵਾ ਤੋਂ ਅਸਤੀਫੇ ਤੇ ਮੁੜ ਵਿਚਾਰ ਜ਼ਰੂਰ ਕਰਨ ਔਰ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਂਦਾ ਹੈ ਤੇ ਫਿਰ ਅਸੀਂ ਸਾਰੇ ਹੀ ਆਪਣੇ ਇਸ ਅਹੁਦੇ ਤੋਂ, ਦਾਸ ਵੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾਦਾਰੀ ਤੋਂ ਅਸਤੀਫਾ ਦੇਣ ਵਾਸਤੇ ਮਜਬੂਰ ਹੋਏਗਾ। ਪੰਥ ਦੇ ਅੰਦਰ ਐਸਾ ਘਟਨਾਕ੍ਰਮ ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰ ਵਾਪਰਿਆ ਕਿ ਕਿਸੇ ਜਥੇਦਾਰ ਦੇ ਪਰਿਵਾਰ ਦੇ ਉੱਤੇ ਇੰਨੀ ਵੱਡੀ ਇਲਜ਼ਾਮ ਤਰਾਸ਼ੀ ਕੀਤੀ ਗਈ ਹੈ, ਕਿਸੇ ਕਿਸੇ ਦੇ ਪਰਿਵਾਰ ਦਾ ਜਿਹੜਾ ਚੀਰ ਹਰਨ ਕਰਨ ਦਾ ਜਿਹੜਾ ਯਤਨ ਹੈ ਉਹ ਕੀਤਾ ਗਿਆ ਹੈ। ਕਿਸੇ ਦੇ ਪਰਿਵਾਰ ਤੇ, ਕਿਸੇ ਦੇ ਬੱਚਿਆਂ ਤੇ, ਧੀਆਂ ਦੇ ਉੱਤੇ ਕੋਈ ਗੰਦੇ ਕਮੈਂਟ ਕਰਨੇ ਜਿਹੜੇ ਨੇ ਇਹ ਕਿਸੇ ਸਿੱਖ ਨੂੰ ਸੋਭਦੇ ਨਹੀਂ, ਕਿਉਂਕਿ ਸਿੱਖ ਤਾਂ ਐਸੀ ਕੌਮ ਹੈ ਕਿ ਜੋ ਬੇਗਾਨਿਆਂ ਦੀਆਂ ਧੀਆਂ ਨੂੰ ਜ਼ਾਲਮਾਂ ਦੇ ਕੋਲੋਂ ਛੁਡਾ ਕੇ ਤੇ ਬਾ ਇੱਜ਼ਤ ਉਹਨਾਂ ਨੂੰ ਘਰਾਂ 'ਚ ਪਹੁੰਚਾ ਕੇ ਆਇਆ ਕਰਦੇ ਸਨ ਤੇ ਤਖਤਾਂ ਦੇ ਜਥੇਦਾਰਾਂ ਸਾਹਿਬਾਨਾਂ ਦੇ ਬੱਚਿਆਂ ਦੇ ਉੱਤੇ ਇਹਨਾਂ ਦੇ ਇਦਾਂ ਦੇ ਗੰਦੇ ਕਮੈਂਟ ਕਰਨੇ ਜਿਹੜੇ ਨੇ ਇਹ ਕਰਨ ਵਾਲੇ ਕਦੇ ਸਿੱਖ ਨਹੀਂ ਹੋ ਸਕਦੇ। ਸੋ ਮੈਂ ਫਿਰ ਦੁਬਾਰਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਆਦੇਸ਼ ਜਾਰੀ ਕਰਦਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦਾ ਜਿਹੜਾ ਅਸਤੀਫਾ ਹੈ ਉਹ ਮਨਜ਼ੂਰ ਨਾ ਕੀਤਾ ਜਾਏ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਅਪੀਲ ਕਰਦਾ ਕਿ ਉਹ ਦੁਬਾਰਾ ਤੋਂ ਆਪਣੇ ਅਸਤੀਫੇ ਤੇ ਜ਼ਰੂਰ ਵਿਚਾਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।